ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ video ਦੇ ਵਿੱਚ। ਤੇ ਆਪਾਂ ਹੈਗੇ ਆ ਜੀ ਇੱਥੇ ਨਾਗਪੁਰ ਦੇ ਵਿੱਚ। ਬਹੁਤ ਅੱਛੀ ਪ੍ਰਾਪਰਟੀ ਆ ਜਿਹੜੀ ਅਹ, ਖੇਤਾਂ ਦੇ ਵਿੱਚ ਬਣੀ ਹੋਈ ਆ ਔਰ ਇੱਥੇ ਕਾਫੀ ਐਕਟੀਵਿਟੀਜ਼ ਹੈਗੀਆਂ ਕਰਨ ਲਈ। ਵਾਟਰ ਪਾਰਕ ਹੈਗਾ, ਵਿਲਾਸ ਬਣੇ ਹੋਏ ਆ। ਇੱਕ ਇਕਾਂਤ ਦੇ ਵਿੱਚ ਕੁਝ ਸਮਾਂ ਬਿਤਾਉਣ ਲਈ, ਜਿਵੇਂ ਇੱਥੇ ਆਲੇ ਦੁਆਲੇ ਵੱਡੇ ਵੱਡੇ ਸ਼ਹਿਰ ਆ, ਵੱਡੇ ਵੱਡੇ ਸ਼ਹਿਰਾਂ ਦੀ ਮਤਲਬ ਕਿ ਭੱਜ ਦੌੜ ਤੋਂ ਲੋਕ ਪਰੇਸ਼ਾਨ ਜਿਹੜੇ ਹੋ ਜਾਂਦੇ ਆ, ਤਾਂ ਫਿਰ ਉਹ ਇਕਾਂਤ ਦੀ ਜ਼ਿੰਦਗੀ ਜਿਉਣ ਲਈ ਫੈਮਲੀਆਂ ਸਮੇਤ ਇੱਥੇ ਆ ਜਾਂਦੇ ਆ। ਖੇਤਾਂ ਦਾ ਇੱਕ ਪੇਂਡੂ ਕਲਚਰ ਦਾ ਆਨੰਦ ਮਾਣਦੇ ਆ ਇੱਥੇ ਆ ਕੇ। ਤੇ ਬਹੁਤ ਹੀ ਮਤਲਬ ਨੇੜੇ ਤੇੜੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ ਨਹੀਂ, ਪੰਛੀ ਆ, ਦਰਖਤ ਆ, ਕੁਦਰਤ ਆ, ਬਸ ਹੋਰ ਕੁਛ ਨਹੀਂ। ਤਾਂ ਇੱਥੇ ਇਹ ਨਾਗਪੁਰ ਦੇ ਵਿੱਚ ਇਵੈਂਟ ਆ ਜਿਹੜਾ ਜੀ ਟੂ ਜੀ ਕਰਾਇਆ। ਤੇ ਇਹ ਹੁਣ ਅਸੀਂ ਉੱਠ ਖੜੇ ਹਾਂ, ਟਾਈਮ ਅੱਠ ਦਾ ਹੋ ਗਿਆ, ਬ੍ਰੇਕਫਾਸਟ ਲੱਗ ਚੁੱਕਾ। ਹੁਣ ਹੌਲੀ ਹੌਲੀ ਦਸ ਕੁ ਵਜੇ ਤੱਕ ਬ੍ਰੇਕਫਾਸਟ ਚੱਲੂਗਾ। ਹੁਣ ਇੱਕ ਵਾਰੀ ਚਾਹ ਪੀ ਕੇ ਆਵਾਂਗੇ ਤੇ ਉਸ ਤੋਂ ਬਾਅਦ ਫਿਰ ਬ੍ਰੇਕਫਾਸਟ ਕਰਾਂਗੇ ਨਹਾ ਕੇ। ਤੇ ਦਿਖਾਉਣਾ ਤੁਹਾਨੂੰ ਆਲੇ ਦੁਆਲੇ ਦਾ ਮਾਹੌਲ। ਆਹ ਥੱਲੇ ਚੌਹਾਨ ਸਾਹਿਬ ਹੁਣਾਂ ਨੇ ਲਾਇਆ ਸੀ ਤੰਬੂ, ਸਾਹਮਣੇ ਆਪਣੀ ਕਾਰ ਖੜੀ ਹੈ ਤੇ ਇਹ ਸਾਹਮਣੇ ਵੀ ਵਿਲਾਸ ਬਣੇ ਹੋਏ ਆ। ਇੱਧਰ ਤੱਕ ਕਾਫੀ ਅੱਗੇ ਤੱਕ ਵਿਲਾਸ ਬਣੇ ਹੋਏ ਆ, ਪੂਰੇ ਛੋਟੇ ਛੋਟੇ ਘਰ ਹੀ ਬਣੇ ਹੋਏ ਆ। ਭਾਵੇਂ ਤੁਸੀਂ ਲੰਮਾ ਸਮਾਂ ਵੀ ਰਹਿਣਾ ਹੋਵੇ ਤੇ ਆ ਕੇ ਰਹਿ ਸਕਦੇ ਹੋ। ਖਾਣਾ ਪੀਣਾ ਇੰਕਲੂਡ ਆ ਸਾਰਾ ਕੁਝ ਹੀ। ਤੇ ਅੰਦਰ ਤੋਂ ਤੁਹਾਨੂੰ ਦਿਖਾ ਦਿੰਨਾ, ਇਹ ਰੂਮ ਸੀਗਾ ਜੀ ਆਪਣਾ। ਬਹੁਤ ਵੱਡਾ ਸ਼ੀਸ਼ਾ ਲੱਗਾ ਹੋਇਆ, ਅਲਮਾਰੀਆਂ ਬਣੀਆਂ, ਸਾਹਮਣੇ ਬਾਥਰੂਮ ਆ। ਇੱਧਰ ਦਾ ਮਾਹੌਲ ਆ। ਰੋਡ ਕਾਫੀ ਦੂਰ ਦੀ ਲੰਘਦਾ ਇੱਥੋਂ ਤੇ ਗੱਡੀਆਂ ਗੁੱਡੀਆਂ ਦਾ ਸ਼ੋਰ ਸ਼ਰਾਬਾ ਬਿਲਕੁਲ ਹੀ ਮਤਲਬ ਬਾਹਰ ਵੀ ਡਿਸਟਰਬ ਨਹੀਂ ਕਰਦਾ, ਅੰਦਰ ਤਾਂ ਡਿਸਟਰਬ ਕਰਨਾ ਹੀ ਕੀ ਆ। ਇੱਧਰ ਵੀ ਆਪਣਾ ਪਾਮ ਦੇ ਦਰਖਤ ਲੱਗੇ ਹੋਏ ਆ। ਉਹ ਕਾਫੀ ਵੱਡੀ ਤੇ ਕਾਫੀ ਖੂਬਸੂਰਤ ਪ੍ਰਾਪਰਟੀ ਹੈ ਇਹ। ਸੋਹਣੀ ਗੱਲਬਾਤ ਆ। ਚੌਹਾਨ ਸਾਹਿਬ, ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ।
ਟਾਇਰਡ ਹੀ ਤਾਂ ਨਹੀਂ?
ਨਾ ਨਾ, ਜਮਾਂ ਨਹੀਂ। ਬਹੁਤ ਨਜ਼ਾਰਾ।
ਤੰਗ ਤਾਂ ਨਹੀਂ ਕੀਤਾ?
ਜਮਾਂ ਨਹੀਂ।
ਇਹ ਦੋਸਤੋ ਲੱਗ ਚੁੱਕਾ ਬ੍ਰੇਕਫਾਸਟ ਤੇ ਦੋਸਤ ਬ੍ਰੇਕਫਾਸਟ ਕਰ ਰਿਹਾ। ਹਾਂਜੀ ਰਾਹੁਲ ਜੀ, ਕੀ ਹਾਲ ਹੈ?
ਹਰਚਰਨ, ਹਾਂਜੀ।
ਹਾਂ।
ਲੈ ਲਓ ਚਾਹ ਚੂਹ ਲੈ ਲਓ।
ਤੇ ਬ੍ਰੇਕਫਾਸਟ ਲੱਗ ਚੁੱਕਾ ਇਸ ਟਾਈਮ ਤੇ ਬ੍ਰੇਕਫਾਸਟ ਕਰਦੇ ਆ, ਚਾਹ ਪਾਣੀ ਪੀਂਦੇ ਆ, ਫਿਰ ਅਗਲੀਆਂ ਗੱਲਾਂ ਬਾਤਾਂ ਕਰਦੇ ਆ।
ਹੈਲਥ ਫਿਟਨੈਸ ਦੇਖੋ ਬਾਈ ਦੀ। ਇਹ ਸਾਊਥ ਇੰਡੀਅਨ ਆ ਨਾ, ਸਾਊਥ ਇੰਡੀਅਨ ਖਾਣੇ ਚ ਆ ਜਾਂਦਾ ਹੈ ਨਾ। ਇੱਥੇ ਦੋਸਤੋ ਪੰਜਾਬੀ ਖਾਣਾ ਮੈਨੂੰ ਸਵੇਰ ਵੇਲੇ ਕੁਛ ਨਹੀਂ ਦਿਸ ਰਿਹਾ, ਕਿਉਂਕਿ ਇਕੱਲਾ ਆਮਲੇਟ ਹੀ ਆ ਜਿਹਨੂੰ ਆਪਾਂ ਪੰਜਾਬੀ ਖਾਣੇ 'ਚ ਵੀ ਸ਼ੁਮਾਰ ਕਰ ਸਕਦੇ ਹਾਂ। ਪਰ ਇੱਥੇ ਹੁਣ ਸਾਊਥ ਇੰਡੀਅਨ ਖਾ ਰਹੇ ਹਾਂ, ਇਡਲੀ ਨਾ ਸੌਰੀ ਇਡਲੀ ਨਹੀਂ ਹੈਗੀ, ਸਾਂਬਰ ਤੇ ਡੋਸਾ, ਤੇ ਆਹ ਹੈਗੀ ਆ ਨਾਰੀਅਲ ਦੀ ਚਟਨੀ ਜਿਹੜੀ ਦਹੀਂ ਵਰਗੀ ਲੱਗ ਰਹੀ ਹੈ। ਚੌਹਾਨ ਸਾਹਿਬ, ਕਿਵੇਂ ਆ ਟੇਸਟ?
ਠੀਕ ਆ, ਹੁਣ ਖਾਣਾ ਹੀ ਪੈਣਾ ਬਈ, ਪਰ ਉਹ ਗੱਲ ਤਾਂ ਨਹੀਂ, ਪਰੌਂਠਿਆਂ ਨੂੰ ਤਾਂ ਨਹੀਂ ਕੋਈ ਢਾਹ ਸਕਦਾ।
ਡੋਸੇ ਦੇ ਡੋਸੇ ਦੇ ਵਿੱਚ ਵੀ ਮਤਲਬ ਸਟਫਿੰਗ ਨਹੀਂ ਹੈਗੀ, ਇਕੱਲੀ ਦਾਲ ਹੀ ਆ। ਥੋੜਾ ਜਿਹਾ ਸਮਝੌਤਾ ਜਿਹਾ ਹੈਗਾ ਇੱਥੇ ਆ ਕੇ ਬ੍ਰੇਕਫਾਸਟ ਤੇ, ਕਿ ਡਿਨਰ ਤੇ ਲੰਚ ਕੱਲ ਬਹੁਤ ਵਧੀਆ ਸੀ ਹਨਾ, ਉਹ ਭਰਪੂਰ ਸੀ।
ਹੂੰ।
ਆਹਾ, ਸਾਂਬਰ ਲਿਆਈਏ ਚੱਕ ਕੇ ਫਿਰ ਹੋਰ, ਜਾਂ ਲਿਆ ਫਿਰ ਚੱਕ ਲਿਆ, ਫਿਰ ਸਾਂਬਰ ਚੱਕ ਲਿਆ। ਦੋਸਤੋ ਨਹਾ ਧੋ ਕੇ ਤਿਆਰੀ ਖਿੱਚ ਲਈ ਆ, ਕੱਪੜੇ ਕੁਪੜੇ ਪਾ ਲਿਆ ਤੇ ਗੈਵੀ ਵੀ ਤਿਆਰ ਆ, ਹਰਚਰਨ ਨਹਾਉਣ ਜਾ ਰਿਹਾ। ਤੇ ਅੱਜ ਹੁਣੇ ਇੱਥੇ ਡਾਟ ਮੁਕਾਬਲੇ, ਸਲੋ ਰੇਸ ਮੁਕਾਬਲੇ, ਜਿਗ ਜਿਗ ਰੇਸ, ਇਹੋ ਜਿਹਾ ਬਹੁਤ ਕੁਝ ਹੋਊਗਾ, ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਤੇ ਮੈਂ ਤਿਆਰ ਬਰ ਤਿਆਰ ਹੋ ਕੇ ਦੋਸਤੋ ਆਪਾਂ ਪਹੁੰਚ ਗਏ ਹਾਂ ਇਸ ਟਾਈਮ ਉਸ ਜਗ੍ਹਾ ਤੇ ਜਿੱਥੇ ਹੋ ਰਿਹਾ ਡਾਟ ਰੇਸ ਮੁਕਾਬਲਾ। ਇਹ ਟਰੈਕ ਬਣ ਗਿਆ ਹੋਇਆ ਡਾਟ ਰੇਸ ਦਾ। ਡਾਟ ਰੇਸ ਦਾ ਮਤਲਬ ਹੁੰਦਾ ਕਿ ਚਿੱਕੜ ਮਿੱਟੀ ਦੇ ਵਿੱਚ ਦੀ ਮੋਟਰਸਾਈਕਲਾਂ ਨੂੰ ਲੰਘਾਉਣਾ। ਆਹ ਵੀ ਮੈਨੂੰ ਲੱਗਦਾ ਡਾਟ ਰੇਸ ਦਾ ਹੀ ਹਿੱਸਾ ਹੋਊਗੀ ਮੈਨੂੰ ਲੱਗਦਾ ਆਹ ਵੀ, ਆਹ ਜਗ੍ਹਾ ਵੀ, ਕਿਉਂਕਿ ਤੀਰ ਲੱਗੇ ਹੋਏ ਆ। ਆਹ ਵੀ ਡਾਟ ਰੇਸ ਦਾ ਹਿੱਸਾ ਹੋਣਾ ਹੀ ਮੈਨੂੰ ਲੱਗਦਾ। ਆਹ ਤੀਰ ਲੱਗੇ ਹੋਏ ਆ, ਦੇਖੋ, ਉਹ ਦੇਖ ਹਨਾ।
ਐਂਟਰੀ ਹੋਊਗੀ, ਐਂਟਰੀ ਆ।
ਹੂੰ ਤੇ ਇਸ ਤਰ੍ਹਾਂ ਇਹ ਜਿਹੜੇ ਬਾਈਕ ਰਾਈਡਿੰਗ ਇਵੈਂਟ ਦੇ ਜਿਹੜੇ ਸਾਰੇ ਹੁੰਦੇ ਆ ਰੰਗਮੰਚ, ਤੇ ਇੱਥੇ ਉਹਦੇ ਬਾਅਦ ਫਿਰ ਸਲੋ ਰੇਸ ਤੇ ਹੋਰ ਕਈ ਕੁਛ ਹੋਊਗਾ, ਜਿਵੇਂ ਕਲਰ ਰੱਸਾ ਕਸੀ ਹੋਈ ਸੀਗੀ। ਤੇ ਸਾਰੇ ਰਾਈਡਰਸ ਬ੍ਰਦਰਸ ਹੁਣ ਹੌਲੀ ਹੌਲੀ ਤਿਆਰ ਹੋ ਕੇ ਇੱਥੇ ਇਸ ਜਗ੍ਹਾ ਤੇ ਪਹੁੰਚ ਰਹੇ ਆ। ਇਹ ਦੋਸਤੋ ਸ਼ੁਰੂ ਹੋ ਚੁੱਕੀ ਆ ਡਾਟ ਰੇਸ। ਇਸ ਤਰ੍ਹਾਂ ਮਤਲਬ ਕਿ ਵਨ ਬਾਈ ਵਨ ਬਾਈਕ ਜਿਹੜੇ ਛੱਡੇ ਜਾਂਦੇ ਆ ਇੱਕ ਇੱਕ ਕਰਕੇ, ਤੇ ਅੱਗੇ ਗਾਹਾਂ ਤੱਕ ਟਰੈਕ ਬਣਿਆ ਹੁੰਦਾ ਵਿੰਗ ਬਲੇਮਾਂ ਵਾਲਾ, ਕਿਤੇ ਮਿੱਟੀ ਹੁੰਦੀ ਆ, ਕਿਤੇ ਰੇਤਾ ਹੁੰਦੀ ਆ, off road ਹੁੰਦਾ, ਕਿਤੇ ਕਿਤੇ ਵਿੱਚ ਸਪੀਡ ਬ੍ਰੇਕਰ ਬਣਾਏ ਹੁੰਦੇ ਆ, ਜੰਪ ਬਣਾਏ ਹੁੰਦੇ ਆ, ਜਿਵੇਂ ਉਹ ਤੁਸੀਂ ਦੇਖੋਗੇ ਹੁਣ ਜੰਪ ਦੇ ਉੱਪਰ ਦੀ ਲੰਘੂਗਾ ਇਹ। ਇਹ ਉਹ ਦੇਖੋ, ਤੇ ਅੱਗੇ ਇੱਥੇ ਥੋੜ੍ਹਾ ਜਿਹਾ ਮੋੜ ਮੁੜ ਕੇ ਅੱਗੇ ਫਿਰ ਟਾਇਰ ਦੱਬੇ ਹੋਏ ਆ ਥੱਲੇ, ਮੈਂ ਅੱਗੇ ਦਿਖਾਊਂਗਾ ਤੁਹਾਨੂੰ ਇਹ ਇੱਥੇ ਇਸ ਜਗ੍ਹਾ 'ਤੇ। ਤੇ ਆਹ ਪੱਟਿਆ ਹੋਇਆ ਟੋਆ ਜਿਹਦੇ ਵਿੱਚ ਪਾਣੀ ਛੱਡਿਆ ਹੋਇਆ, ਆਹ ਦੇਖੋ ਉਹ ਡਿੱਗਿਆ ਜੀ। ਇਸ ਤਰ੍ਹਾਂ ਮਤਲਬ ਕਿ ਚੀਕਣੀ ਮਿੱਟੀ ਇੱਥੇ ਸਲਿੱਪ ਵੀ ਕਰ ਜਾਂਦੇ ਆ।
ਅਤੇ ਇਹਦੇ 'ਚ ਫਿਰ ਟਾਈਮ ਨੋਟ ਕੀਤਾ ਜਾਂਦਾ ਵੀ ਕਿੰਨੇ ਟਾਈਮ ਦੇ ਵਿੱਚ ਬੰਦਾ ਆਉਂਦਾ। ਜਿਹੜਾ ਸਭ ਤੋਂ ਘੱਟ ਸਮੇਂ ਦੇ ਵਿੱਚ ਆਇਆ ਉਹ ਜੇਤੂ ਕਰਾਰ ਹੁੰਦਾ। ਅਤੇ ਇਸ ਤਰ੍ਹਾਂ ਇਹ ਸਾਰੀ ਜਿਹੜੀ ਡਰਟ ਰੇਸ ਇੱਥੇ ਹੋ ਰਹੀ ਹੈ। ਇਹ ਮੈਂ ਸਾਰੀ ਓਵਰ ਵੋਇਸ ਕਰ ਰਿਹਾ ਕਿਉਂਕਿ ਮਿਊਜ਼ਿਕ ਚੱਲ ਰਿਹਾ ਇੱਥੇ ਕਾਫੀ ਲਾਊਡ, ਤਾਂ ਕਰਕੇ ਜਿਹੜੀ ਉਹਦੀ ਫਿਰ ਮਿਊਜ਼ਿਕ ਦੇ ਵਿੱਚ ਕਾਪੀਰਾਈਟ ਆ ਜਾਂਦਾ। ਇਸ ਤਰ੍ਹਾਂ ਇਹ ਬਹੁਤ ਸਾਰੇ ਰਾਈਡਰ ਆ ਜਿਹੜੇ ਇਹ ਨਿਕਲ ਚੁੱਕੇ ਆ ਅਤੇ ਹੁਣ ਇੱਕ ਇਹ ਕੁੜੀ ਆ ਜਿਹੜੀ ਰਾਇਲ ਐਨਫੀਲਡ ਚਲਾ ਰਹੀ ਆ ਔਰ ਕਾਫੀ ਅੱਛੀ ਪਰਫੋਰਮੈਂਸ ਆ ਔਰ ਕੱਦ ਦੀ ਵੀ ਵਿਚਾਰੀ ਠੀਕ ਠਾਕ ਹੀ ਆ, ਲੱਤਾਂ ਮਸਾਂ ਹੀ ਪਹੁੰਚਦੀਆਂ। ਇਹ ਉਹ ਦੇਖੋ ਵਿਚਾਰੀ ਸਲਿੱਪ ਕਰ ਗਈ ਆ, ਡਿੱਗਣ ਲੱਗੀ ਸੀਗੀ, ਪਰ ਫਿਰ ਵੀ ਹੌਸਲੇ ਦੀ ਦਾਦ ਦੇਣੀ ਬਣਦੀ ਹੈ ਕਿਉਂਕਿ ਕਾਫੀ ਟਫ ਟਰੈਕ ਆ ਇਹ, ਕਿਉਂਕਿ ਮਗਰ ਮਗਰ ਸਾਰੀ ਜਗ੍ਹਾ ਜਾਇਆ ਨਹੀਂ ਜਾਂਦਾ, ਪਰ ਕਾਫੀ ਅੱਗੇ ਤੋਂ ਮੁੜ ਕੇ ਆਉਂਦੇ ਆ। ਅਤੇ ਇੱਥੇ ਮੈਂ ਖੜ੍ਹਾ, ਇੱਥੇ ਪਾਣੀ ਵਿੱਚ ਦੀ ਲੰਘਾਉਣਾ ਵੀ ਬਹੁਤ ਮੁਸ਼ਕਿਲ ਵਾਲੀ ਗੱਲ ਆ। ਦੇਖੋ ਵਿਚਾਰੀ ਦੀਆਂ ਲੱਤਾਂ ਮਸਾਂ ਹੀ ਲੱਗਦੀਆਂ, ਪਰ ਫਿਰ ਵੀ ਮਤਲਬ ਹੌਸਲਾ ਦੇਖੋ ਕਿ ਉਹਨੇ ਫਿਰ ਵੀ ਇਹ 'ਚ ਭਾਗ ਲਿਆ, ਹਿੱਸਾ ਲਿਆ ਰੇਸ ਦੇ ਵਿੱਚ। ਬਾਕੀ ਸਾਰੇ ਨੌਜਵਾਨ ਮੁੰਡੇ ਹੀ ਆ ਅਤੇ ਇਕੱਲੀ ਇੱਕੋ ਇੱਕ ਇਹ ਕੁੜੀ ਆ ਜਿਹਨੇ ਰੇਸ ਦੇ ਵਿੱਚ ਭਾਗ ਲਿਆ। ਮੈਂ ਵੀ ਇਹੋ ਜਿਹੇ ਪੰਗੇ ਜ਼ਰੂਰ ਲੈਂਦਾ ਹੁੰਦਾ, ਪਰ ਇਸ ਵਾਰ ਮੈਂ ਬਾਈਕ 'ਤੇ ਨਹੀਂ ਆਇਆ ਕਰਕੇ ਮੈਂ ਮਤਲਬ ਕਿ ਕਿਸੇ ਹੋਰ ਦੇ ਬਾਈਕ ਦੇ ਨਾਲ ਆਪਾਂ ਫਰੈਂਡਲੀ ਨਹੀਂ ਹੋ ਸਕਦੇ, ਤਾਂ ਕਰਕੇ ਫਿਰ ਮੈਂ ਕਿਸੇ ਦਾ ਬਾਈਕ ਮੰਗਣਾ ਮੁਨਾਸਬ ਨਹੀਂ ਸਮਝਿਆ ਅਤੇ ਨਾ ਹੀ off road ਲਈ ਕੋਈ ਬਾਈਕ ਛੇਤੀ ਕਿਤੇ ਦਿੰਦਾ, ਕਿਉਂਕਿ off road ਦੇ ਵਿੱਚ ਬਾਈਕ ਦਾ ਪੂਰਾ ਨਾਸ ਮਰਦਾ, ਅਤੇ ਤਾਂ ਕਰਕੇ ਮੈਂ ਇਹਦੇ ਵਿੱਚ ਭਾਗ ਨਹੀਂ ਲਿਆ। ਇਹ ਤੋਂ ਪਹਿਲਾਂ ਮੈਂ ਦੋ rider meet, ਇੱਕ ਪੀ ਐਚ ਆਰ ਐਮ ਪਿਛਲੇ ਸਾਲ ਮੈਂ ਉਹਦਾ ਜੇਤੂ ਰਿਹਾ, ਫਸਟ ਸੀਗਾ, ਅਤੇ ਪੁਸ਼ਕਰ ਦੇ ਵਿੱਚ ਥਰਡ ਪੋਜੀਸ਼ਨ ਸੀ ਮੇਰੀ, ਤਕਰੀਬਨ ਚਾਲੀ ਪੰਤਾਲੀ ਬਾਈਕ ਸੀਗੀ ਉਹਦੇ ਵਿੱਚ ਅਤੇ ਉਹਦੇ 'ਚ ਥਰਡ ਪੋਜੀਸ਼ਨ ਸੀਗੀ।
ਲੋ ਜੀ ਦੋਸਤੋ, ਇਹ ਸੀਗੀ ਅੱਜ ਦੀ ਸਵੇਰ ਦਾ ਬ੍ਰੇਕਫਾਸਟ, ਸਵੇਰ ਦੀ ਸ਼ੁਰੂਆਤ ਦੂਜੇ ਦਿਨ ਦੀ ਜੀ ਟੂ ਜੀ ਦੀ ਤੇ ਡਾਟ ਰੇਸ, ਤੇ ਅਗਲੀਆਂ ਗੱਲਾਂ ਬਾਤਾਂ ਅਗਲੀ video 'ਚ ਹੋਣਗੀਆਂ, ਤੇ ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਧੰਨਵਾਦ ਆ ਜੀ ਸਾਰਿਆਂ ਦਾ।